ਸਰੀਰ ਨੂੰ ਕਾਹਦੇ ਵਾਸਤੇ ਪਾਲ ਰਹੇ ਜੀ? ਕਾਹਦੇ ਵਾਸਤੇ ਇਹਨੂੰ ਬਚਾਉਣਾ? ਇਹ ਤਾਂ ਮਿਲਿਆ ਸੀ ਪਰਮਾਤਮਾ ਨੂੰ ਮਿਲਣ ਵਾਸਤੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਮਨਮੁਖ ਇਹ ਸਰੀਰ ਦਾ ਚੰਗਾ ਪਾਲਣ ਪੋਸ਼ਣ ਕਰਨ। ਕੱਲ੍ਹ ਹੀ ਇੱਕ ਮੁਸਲਮਾਨ ਦੀ ਥੋੜ੍ਹੀ ਜਿਹੀ ਆਪਣਾ ਵੀਡੀਓ ਦੇਖ ਰਹੇ ਸੀ। ਉਹ ਕਿਸੇ ਨੇ ਸਵਾਲ ਕੀਤਾ, ਬੱਚੇ ਨੇ, ਯੰਗ ਜਨਰੇਸ਼ਨ ਦਾ ਬੱਚਾ ਸੀ, ਉਹ ਆਂਦਾ ਵੀ ਮਾਸ ਕਿਉਂ ਖਾਂਦੇ ਜੀ? ਇੱਕ ਜੀਵ ਨੂੰ ਮਾਰ ਕੇ, ਹੱਤਿਆ ਕਰਕੇ ਖਾਣਾ ਇਹ ਪਾਪ ਹੈ। ਉਹ ਆਂਦਾ ਜੀ ਹੋਰ ਕਿਸੇ ਚੀਜ਼ ਤੋਂ ਪ੍ਰੋਟੀਨ ਮਿਲਦਾ ਹੀ ਨਹੀਂ, ਬੱਕਰੇ ਵਿੱਚੋਂ ਮਿਲੇਗਾ ਪ੍ਰੋਟੀਨ, ਇਹ ਮੁਰਗਿਆਂ ਵਿੱਚੋਂ ਮਿਲੇਗਾ ਪ੍ਰੋਟੀਨ। ਹੁਣ ਤੁਸੀਂ ਸੋਚੋ, ਇਹ ਜਿਹੜੇ ਬੱਕਰੇ ਬੱਕਰੀਆਂ ਇਹ ਕਿੱਥੋਂ ਪ੍ਰੋਟੀਨ ਲੈਂਦੇ ਨੇ? ਇਹ ਖਾਂਦੇ ਨੇ ਵਨਸਪਤੀ। ਤੇ ਸਾਨੂੰ ਵੀ ਤੇ ਪਰਮੇਸ਼ਰ ਨੇ ਉਹੀ ਦਿੱਤੀ, ਅਸੀਂ ਉਹਦੇ ਵਿੱਚੋਂ ਪ੍ਰੋਟੀਨ ਨਹੀਂ ਲੈ ਸਕਦੇ। ਉਹ ਸਰੀਰ ਨੂੰ ਪਾਲਣ ਵਾਸਤੇ ਜੀਵਾਂ ਦਾ ਮਾਸ ਖਾਂਦੇ ਜੇ। ਮਹਾਰਾਜ ਕਹਿੰਦੇ ਸਰੀਰ ਦਾ ਪਾਲਣ ਪੋਸ਼ਣ ਕਿਉਂ ਕਰ ਰਹੇ ਜੇ? ਭੋਗ ਕਰਨ ਵਾਸਤੇ, ਵਾਸ਼ਨਾਵਾਂ ਕਰਕੇ ਕਰਦੇ। ਪਰ ਇਹ ਨਹੀਂ ਪਤਾ, ਨਾਨਕ ਸੋ ਪ੍ਰਭ ਸਿਮਰਿਏ ਤਿਸ ਦੇਹੀ ਕੋ ਪਾਲ। ਇਹ ਦੇਹੀ ਦਾ ਪਾਲਣ ਪੋਸ਼ਣ ਇਸ ਕਰਕੇ ਕਰਨਾ ਵੀ ਇਹਦੇ ਵਿੱਚ ਨਾਮ ਜਪ ਸਕੀ, ਨਹੀਂ ਤੇ ਬੰਦਾ ਖਾਈ ਜਾਂਦਾ, ਸਾਰੀ ਦਿਹਾੜੀ ਖਾਈ ਜਾਂਦਾ। ਧ੍ਰਿਗ ਧ੍ਰਿਗ ਖਾਇਆ, ਧ੍ਰਿਗ ਧ੍ਰਿਗ ਸੋਇਆ, ਧ੍ਰਿਗ ਧ੍ਰਿਗ ਕਾਪੜ ਅੰਗ ਚੜਾਇਆ, ਧ੍ਰਿਗ ਸਰੀਰ ਕੁਟੰਬ ਸਹਿਸਿਉ ਜਿਤ ਹੁਣ ਖਸਮ ਨਾ ਪਾਇਆ, ਪੌੜੀ ਛੁੜਕੀ ਫਿਰ ਹਾਥ ਨਾ ਆਵੇ, ਅਹਿਲਾ ਜਨਮ ਗਵਾਇਆ। ਇਸ ਕਰਕੇ ਗੁਰੂ ਜੀ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਏ ਮਨ ਮੇ ਚਲੇ ਵਿਕਾਰ। ਗੁਰੂ ਜੀ ਨੇ ਸਾਨੂੰ ਖਾਣ ਵਾਸਤੇ ਵੀ ਦੱਸਿਆ ਵੀ ਕੀ ਖਾਣਾ ਚਾਹੀਦਾ। ਗੁਰਬਾਣੀ ਧਿਆਨ ਨਾਲ ਪੜ੍ਹ ਕੇ ਵੇਖੋ, ਪਹਿਨਣ ਬਾਰੇ ਦੱਸਿਆ, ਖਾਣ ਬਾਰੇ ਦੱਸਿਆ, ਚੜ੍ਹਨ ਬਾਰੇ ਦੱਸਿਆ। ਖਾਣਾ ਕੀ ਚਾਹੀਦਾ ਬੰਦੇ? ਕਬੀਰ ਜੀ ਦਾ ਇੱਕ ਸ਼ਬਦ ਏ, ਕਹਿੰਦੇ ਖੂਬ ਖਾਣਾ ਖੀਚਰੀ, ਜਾਮੇ ਅੰਮ੍ਰਿਤ ਲੋਨ, ਹੇਰਾ ਰੋਟੀ ਕਾਰਨੇ ਗਲਾ ਕਟਾਵੇ।